ਹਾਂਜੀ, ਨਾਮ ਦੱਸ ਦਿਓ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਸ਼ਹਿਰ ਵਾਸੀਆਂ ਨੂੰ।
ਹਾਂਜੀ।
ਤੇ ਮੇਰਾ ਨਾਮ ਸਿਮਰਨ ਹੈ ਜੀ ਤੇ ਆਪਾਂ ਲਕਸ਼ਮੀ ਮਾਰਕੀਟ ਨੀਅਰ HDFC bank ਚਿਕ ਐਂਨ ਰਨ ਦੇ ਨਾਮ ਤੇ ਰੈਸਟੋਰੈਂਟ ਓਪਨ ਕੀਤਾ ਹੈ, ਜਿਸ ਦੀ ਓਪਨਿੰਗ ਅੱਜ ਦੀ ਤਰੀਕ 17 ਜਨਵਰੀ 2025 ਨੂੰ ਕੀਤੀ ਜਾਵੇਗੀ। ਤੇ ਤੁਹਾਨੂੰ ਆਪਣੇ ਰੈਸਟੋਰੈਂਟ ਵਿੱਚ ਸਾਰਾ ਸਮਾਨ, ਮਤਲਬ ਕਿ ਜੋ ਵੀ ਖਾਣ ਪੀਣ ਦਾ ਸਮਾਨ ਹੁੰਦਾ ਏ, non veg item, veg item, family ਨਾਲ ਆਓ, ਯਾਰਾਂ ਬੇਲੀਆਂ ਨਾਲ ਆਓ, ਦੋਸਤਾਂ ਨਾਲ ਆਓ, ਤੁਹਾਨੂੰ ਹਰ ਇੱਕ ਆਈਟਮ ਇੱਥੇ ਉਪਲਬਧ ਮਿਲੇਗੀ ਤੇ ਹੋਮ ਡਿਲੀਵਰੀ ਵੀ ਫ੍ਰੀ ਕੀਤੀ ਜਾਵੇਗੀ। ਲੋਕਲ ਸ਼ਹਿਰ ਵਿੱਚ ਹੋਮ ਡਿਲੀਵਰੀ ਫ੍ਰੀ ਕੀਤੀ ਜਾਵੇਗੀ।
ਕੀ ਕੀ ਆਈਟਮ ਆ, ਉਹ ਥੋੜਾ ਜਿਹਾ ਦੱਸ ਦਿਓ ਡਿਟੇਲ ਦੇ ਵਿੱਚ।
ਤੁਹਾਨੂੰ ਸਾਡੇ ਕੋਲ ਜਿੱਦਾਂ ਕਿ ਮੇਨ ਕੋਰਸ ਆਈਟਮ ਹੋ ਗਈਆਂ ਵੈਜ ਦੇ ਵਿੱਚ, ਨੋਨ ਵੈਜ ਦੇ ਵਿੱਚ ਬਟਰ ਚਿਕਨ ਹੋ ਗਿਆ, ਕੜਾਹੀ ਚਿਕਨ ਹੋ ਗਿਆ, ਰਾੜਾ ਚਿਕਨ ਹੋ ਗਿਆ, ਪਟਿਆਲਾ ਚਿਕਨ ਹੋ ਗਿਆ, ਫੁੱਲ ਹਾਫ ਦੀ ਕੁਆਂਟੀਟੀ ਦੋਨਾਂ ਦੇ ਵਿੱਚ ਮਿਲੇਗੀ। ਫਿਸ਼ ਦਾ ਖਾਸ ਤੌਰ ਤੇ ਧਿਆਨ ਦਿੱਤਾ ਜਾਵੇਗਾ ਤੇ ਵਧੀਆ ਕੁਆਲਿਟੀ ਤੁਹਾਨੂੰ ਪੇਸ਼ ਕੀਤੀ ਜਾਵੇਗੀ। ਫਿਸ਼ ਵਧੀਆ ਕੁਆਲਿਟੀ ਵਿੱਚ ਮਿਲੇਗੀ। ਇੱਥੇ ਫਿਸ਼ ਸਪੈਸ਼ਲ ਨੰਗਲ ਡੈਮ ਤੋਂ ਮੰਗਾਈ ਜਾਂਦੀ ਹੈ। ਮੱਲੀ ਫਿਸ਼ ਹੋ ਗਈ, ਸਿਲਵਰ ਫਿਸ਼ ਹੋ ਗਈ, ਸਾਰੀ ਤੁਹਾਨੂੰ ਇੱਥੇ ਅਵੇਲੇਬਲ ਮਿਲੇਗੀ। ਇੱਕ ਨੰਬਰ ਕੁਆਲਿਟੀ ਹੋਏਗੀ, ਕੋਈ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾਵੇਗਾ। ਕਿਰਪਾ ਕਰਕੇ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਸਾਡੀ ਲੋਕੇਸ਼ਨ ਸਮਰਾਲਾ ਰੋਡ, ਲਕਸ਼ਮੀ ਮਾਰਕੀਟ, ਨੀਅਰ HDFC bank ਤੇ ਸਾਡਾ ਮੋਬਾਈਲ ਨੰਬਰ 98778 83184, 98778 83184। ਧੰਨਵਾਦ ਜੀ।
ਹਾਂਜੀ, ਨਾਮ ਦੱਸ ਦਿਓ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਸ਼ਹਿਰ ਵਾਸੀਆਂ ਨੂੰ।
ਹਾਂਜੀ।
ਤੇ ਮੇਰਾ ਨਾਮ ਸਿਮਰਨ ਹੈ ਜੀ ਤੇ ਆਪਾਂ ਲਕਸ਼ਮੀ ਮਾਰਕੀਟ ਨੀਅਰ HDFC bank ਚਿਕ ਐਂਨ ਰਨ ਦੇ ਨਾਮ ਤੇ ਰੈਸਟੋਰੈਂਟ ਓਪਨ ਕੀਤਾ ਹੈ, ਜਿਸ ਦੀ ਓਪਨਿੰਗ ਅੱਜ ਦੀ ਤਰੀਕ 17 ਜਨਵਰੀ 2025 ਨੂੰ ਕੀਤੀ ਜਾਵੇਗੀ। ਤੇ ਤੁਹਾਨੂੰ ਆਪਣੇ ਰੈਸਟੋਰੈਂਟ ਵਿੱਚ ਸਾਰਾ ਸਮਾਨ, ਮਤਲਬ ਕਿ ਜੋ ਵੀ ਖਾਣ ਪੀਣ ਦਾ ਸਮਾਨ ਹੁੰਦਾ ਏ, non veg item, veg item, family ਨਾਲ ਆਓ, ਯਾਰਾਂ ਬੇਲੀਆਂ ਨਾਲ ਆਓ, ਦੋਸਤਾਂ ਨਾਲ ਆਓ, ਤੁਹਾਨੂੰ ਹਰ ਇੱਕ ਆਈਟਮ ਇੱਥੇ ਉਪਲਬਧ ਮਿਲੇਗੀ ਤੇ ਹੋਮ ਡਿਲੀਵਰੀ ਵੀ ਫ੍ਰੀ ਕੀਤੀ ਜਾਵੇਗੀ। ਲੋਕਲ ਸ਼ਹਿਰ ਵਿੱਚ ਹੋਮ ਡਿਲੀਵਰੀ ਫ੍ਰੀ ਕੀਤੀ ਜਾਵੇਗੀ।
ਕੀ ਕੀ ਆਈਟਮ ਆ, ਉਹ ਥੋੜਾ ਜਿਹਾ ਦੱਸ ਦਿਓ ਡਿਟੇਲ ਦੇ ਵਿੱਚ।
ਤੁਹਾਨੂੰ ਸਾਡੇ ਕੋਲ ਜਿੱਦਾਂ ਕਿ ਮੇਨ ਕੋਰਸ ਆਈਟਮ ਹੋ ਗਈਆਂ ਵੈਜ ਦੇ ਵਿੱਚ, ਨੋਨ ਵੈਜ ਦੇ ਵਿੱਚ ਬਟਰ ਚਿਕਨ ਹੋ ਗਿਆ, ਕੜਾਹੀ ਚਿਕਨ ਹੋ ਗਿਆ, ਰਾੜਾ ਚਿਕਨ ਹੋ ਗਿਆ, ਪਟਿਆਲਾ ਚਿਕਨ ਹੋ ਗਿਆ, ਫੁੱਲ ਹਾਫ ਦੀ ਕੁਆਂਟੀਟੀ ਦੋਨਾਂ ਦੇ ਵਿੱਚ ਮਿਲੇਗੀ। ਫਿਸ਼ ਦਾ ਖਾਸ ਤੌਰ ਤੇ ਧਿਆਨ।